ਪਰਮੇਸ਼ਵਰ ਜੀ ਦੇ ਵਚਨ ਦੇ ਵਿੱਚੋਂ ਸਿੱਖਾਂਗੇ ਕਿ ਸ਼ੈਤਾਨ ਦਾ ਉਹ ਜਾਲ ਜਿਹਦੇ ਵਿੱਚ ਉਹ ਵਿਸ਼ਵਾਸੀਆਂ ਨੂੰ ਫਸਾਉਂਦਾ ਆ, ਉਹ ਕਿਹੜਾ ਆ? ਕਿਉਂਕਿ ਜਿਹੜਾ ਦੁਸ਼ਟ ਆ, ਉਹਨੂੰ ਪ੍ਰੋਬਲਮ ਉਹਨਾਂ ਲੋਕਾਂ ਦੇ ਨਾਲ ਨਹੀਂ ਆ ਜਿਹੜੇ ਪਰਮੇਸ਼ਵਰ ਨੂੰ ਨਹੀਂ ਮੰਨਦੇ। ਉਹਨੂੰ ਪ੍ਰੋਬਲਮ ਉਹਨਾਂ ਦੇ ਨਾਲ ਆ ਜੋ ਪਰਮੇਸ਼ਵਰ ਨੂੰ ਮੰਨਦੇ ਆ। ਉਹਨੂੰ ਜਿਹੜੇ ਲੋਕੀ ਸਿਨੇਮੇ ਨੂੰ ਜਾਂਦੇ ਆ, ਦਾਰੂ ਪੀਂਦੇ ਆ, ਲੜਾਈਆਂ ਕਰਦੇ ਆ, ਪਾਪ ਦੇ ਵਿੱਚ ਆ, ਵਿਭਚਾਰ ਦੇ ਵਿੱਚ ਆ, ਉਹਨੂੰ ਉਹਨਾਂ ਨਾਲ ਕੋਈ ਦਿੱਕਤ ਨਹੀਂ ਆ। ਔਰ ਉਹਨਾਂ ਦੀ ਲਾਈਫ ਦੇ ਵਿੱਚ ਉਹਨਾਂ ਉਹਨੂੰ ਕੋਈ ਮਿਹਨਤ ਕਰਨ ਦੀ ਜ਼ਰੂਰਤ ਨਹੀਂ ਪੈਂਦੀ। ਪਰ ਉਹਨੂੰ ਪ੍ਰੋਬਲਮ ਆ ਤੁਹਾਡੇ ਤੋਂ, ਜਿਹੜੇ ਲੋਕਾਂ ਨੇ ਉਹਨੂੰ ਛੱਡਿਆ ਔਰ ਸੱਚ ਦੇ ਮਾਰਗ ਨੂੰ ਫੜ ਲਿਆ। ਹਾਲੇਲੂਇਆ। ਉਹਨੂੰ ਪ੍ਰੋਬਲਮ ਆ ਉਹਨਾਂ ਤੋਂ ਕਿ ਜਿਹੜੇ ਆਪ ਬਚ ਗਏ ਤੇ ਦੂਜਿਆਂ ਨੂੰ ਬਚਾ ਸਕਦੇ ਆ। ਹਾਲੇਲੂਇਆ। ਸੋ ਹਰ ਮੁਮਕਿਨ ਕੋਸ਼ਿਸ਼ ਕਰਦਾ ਆ ਤੁਹਾਨੂੰ ਕਮਜ਼ੋਰ ਕਰਨ ਦੀ, ਹਰ ਮੁਮਕਿਨ ਕੋਸ਼ਿਸ਼ ਕਰਦਾ ਆ ਤੁਹਾਡੀਆਂ ਸੋਚਾਂ ਨੂੰ ਵਿਗਾੜਨ ਦੀ, ਹਰ ਮੁਮਕਿਨ ਕੋਸ਼ਿਸ਼ ਕਰਦਾ ਕਿ ਉਹ ਤੁਹਾਨੂੰ ਚਰਚ ਤੋਂ ਦੂਰ ਰੱਖ ਸਕੇ। ਪਰ ਜੇਕਰ ਆਪਾਂ ਪ੍ਰਭੂ ਜੀ ਦੇ ਵਿੱਚ ਕਾਇਮ ਆ, ਆਪਾਂ ਵਫਾਦਾਰ ਆ, ਫੇਰ ਵੈਰੀ ਨਹੀਂ ਕਾਮਯਾਬ ਹੋ ਸਕਦਾ, ਫੇਰ ਅਸੀਂ ਕਾਮਯਾਬ ਹੋਣਾ ਆ। ਹਾਲੇਲੂਇਆ। ਸੋ ਪ੍ਰਭੂ ਜੀ ਦੀ ਵਡਿਆਈ ਹੋਵੇ। ਸੋ ਪ੍ਰਭੂ ਨੇ ਸਾਨੂੰ ਵੈਰੀ ਦੇ ਉੱਤੇ ਫਤਿਹ ਦਿੱਤੀ ਆ। ਅੱਜ ਅਸੀਂ ਫਤਿਹ ਪਾ ਕੇ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਪਹੁੰਚੇ ਆ, ਆਪਣੇ ਬਲ ਨਾਲ ਨਹੀਂ, ਆਪਣੇ ਜ਼ੋਰ ਨਾਲ ਨਹੀਂ, ਆਪਣੀ ਸਮਝ ਨਾਲ ਨਹੀਂ, ਪਰ ਪਰਮੇਸ਼ਵਰ ਦੇ ਅਨੁਗ੍ਰਹਿ ਦੇ ਨਾਲ। ਹਾਲੇਲੂਇਆ। ਅਗਰ ਅੱਜ ਅਸੀਂ ਇਸ ਜਗ੍ਹਾ ਤੇ ਆ ਤਾਂ ਕਿਉਂ ਇੱਥੇ ਆ? ਪਰਮੇਸ਼ਵਰ ਦੀ ਕਿਰਪਾ ਦਾ ਕਰਕੇ, ਇਸ ਕਰਕੇ ਕਿ ਪਰਮੇਸ਼ਵਰ ਜੀ ਨੇ ਸਾਡੇ ਨਾਲ ਪ੍ਰੇਮ ਕੀਤਾ ਹੈ। ਹਾਲੇਲੂਇਆ। ਔਰ ਸਾਡੇ ਲਈ ਸਭ ਤੋਂ ਜਿਹੜੀ ਸਾਨੂੰ ਮੋਟੀਵੇਟ ਕਰਨ ਵਾਲੀ ਗੱਲ ਆ, ਸਾਨੂੰ ਉਤਸ਼ਾਹਿਤ ਕਰਨ ਵਾਲੀ ਗੱਲ ਆ, ਉਹ ਇਹ ਆ ਕਿ ਜੋ ਸਰਵ ਸ਼ਕਤੀਮਾਨ ਪਰਮੇਸ਼ਵਰ ਜੀ ਆ, ਉਹ ਸਿਰਜਣਹਾਰ ਪਰਮੇਸ਼ਵਰ ਆ, ਸਿਰਜਣਾ ਕਰਨ ਵਾਲੇ ਪਰਮੇਸ਼ਵਰ ਆ। ਜਦ ਕਿ ਜਿਹੜਾ ਸ਼ੈਤਾਨ ਆ, ਉਹ ਨਾਸ਼ ਕਰਨ ਵਾਲਾ ਆ। ਤਾਂ ਵੱਡਾ ਕੌਣ ਆ, ਨਾਸ਼ ਕਰਨ ਵਾਲਾ ਕਿ ਸਿਰਜਣਾ ਕਰਨ ਵਾਲਾ? ਸਿਰਜਣਾ ਕਰਨ ਵਾਲਾ। ਕਿਉਂਕਿ ਜੇਕਰ ਵੈਰੀ ਕਿਸੇ ਚੀਜ਼ ਦਾ ਨਾਸ਼ ਕਰ ਵੀ ਦਵੇ ਤਾਂ ਪਰਮੇਸ਼ਵਰ ਉਹਨੂੰ ਨਵੇਂ ਸਿਰੇ ਤੋਂ ਸਿਰਜ ਸਕਦੇ ਆ। ਹਾਲੇਲੂਇਆ। ਤਾਂ ਪ੍ਰਭੂ ਸਾਡੇ ਲਈ ਉਹ ਚੀਜ਼ਾਂ ਜਿਹੜੀਆਂ ਸਾਡੇ ਜੀਵਨ ਦੇ ਵਿੱਚੋਂ ਵੈਰੀ ਨੇ ਖਤਮ ਕਰ ਦਿੱਤੀਆਂ, ਪ੍ਰਭੂ ਅੱਜ ਨਵੇਂ ਸਿਰੇ ਤੋਂ ਉਹਨਾਂ ਨੂੰ ਸਿਰਜਣ ਜਾ ਰਹੇ ਆ। ਹਾਲੇਲੂਇਆ। ਕਿਉਂਕਿ ਉਹ ਸਿਰਜਣਾ ਕਰਨ ਵਾਲੇ ਪਰਮੇਸ਼ਵਰ। ਪਰ ਜੋ ਵੈਰੀ ਆ, ਉਹ ਨਵੇਂ ਸਿਰਿਓਂ ਕੁਛ ਨਹੀਂ ਕਰ ਸਕਦਾ, ਉਹਦੇ ਕੋਲ ਉਹੀ ਪੁਰਾਣੇ ਹਥਿਆਰ ਆ।
ਅੱਜ ਆਪਾਂ ਪਵਿੱਤਰ ਬਾਈਬਲ ਦੇ ਵਿੱਚੋਂ ਵੀ ਦੇਖ ਲੈਣਾ ਉਹਦੇ ਹਥਿਆਰਾਂ ਦੇ ਬਾਰੇ ਵਿੱਚ। ਤੁਸੀਂ ਦੇਖਿਓ, ਉਹੀ ਹਥਿਆਰ ਉਹਨੇ ਛੇ ਹਜ਼ਾਰ ਕੁਝ ਸਾਲ ਪਹਿਲਾਂ ਇਸਤੇਮਾਲ ਕੀਤੇ, ਉਹੀ ਹਥਿਆਰ ਉਹਨੇ ਦੋ ਹਜ਼ਾਰ ਕੁਝ ਸਾਲ ਪਹਿਲਾਂ ਇਸਤੇਮਾਲ ਕੀਤੇ ਔਰ ਉਹੀ ਹਥਿਆਰ ਉਹ ਅੱਜ ਵੀ ਇਸਤੇਮਾਲ ਕਰ ਰਿਹਾ ਹੈ। ਪਰ ਮੇਰਾ ਪਰਮੇਸ਼ਵਰ, ਸਰਵ ਸ਼ਕਤੀਮਾਨ ਸੈਨਾਵਾਂ ਦਾ ਯਹੋਵਾ ਪਰਮੇਸ਼ਵਰ, ਯੀਸੂ ਮਸੀਹ ਮੁਕਤੀਦਾਤਾ ਪਰਮੇਸ਼ਵਰ, ਉਹ ਨਵੀਆਂ ਜੁਗਤਾਂ ਬਣਾਉਣ ਵਾਲਾ ਪਰਮੇਸ਼ਵਰ ਆ। ਹਾਲੇਲੂਇਆ। ਉਹ ਅਦਭੁਤ ਯੁਕਤੀ ਕਰਤਾ ਪਰਮੇਸ਼ਵਰ ਆ, ਉਹ ਨਵੇਂ ਰਾਹ ਖੋਲ੍ਹਣ ਵਾਲਾ ਪਰਮੇਸ਼ਵਰ ਆ, ਉਹ ਨਵੀਆਂ ਮੰਜ਼ਲਾਂ ਤੇ ਸਾਨੂੰ ਲੈ ਕੇ ਜਾਣ ਵਾਲਾ ਪਰਮੇਸ਼ਵਰ ਆ, ਸਾਡੇ ਲਈ ਸਭ ਕੁਝ ਨਵਾਂ ਕਰ ਦੇਣ ਵਾਲਾ ਪਰਮੇਸ਼ਵਰ ਆ। ਹਾਲੇਲੂਇਆ। ਤੁਹਾਨੂੰ ਪਤਾ, ਅਸੀਂ ਵੈਰੀ ਦੇ ਨਾਲੋਂ ਜ਼ਿਆਦਾ ਸਟਰੋਂਗ ਆ ਉਹ ਲੋਕ ਜੋ ਪਰਮੇਸ਼ਵਰ ਦੇ ਉੱਤੇ ਈਮਾਨ ਰੱਖਦੇ ਆ, ਜੋ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਆਣ ਕੇ ਬੈਠਦੇ ਆ। ਜਿਹੜੇ ਲੋਕ ਵਫਾਦਾਰੀ ਦੇ ਨਾਲ, ਇਮਾਨਦਾਰੀ ਦੇ ਨਾਲ, ਸਮਝਦਾਰੀ ਦੇ ਨਾਲ ਵਚਨ ਦੀ ਆਗਿਆਕਾਰੀ ਕਰਦਿਆਂ ਹੋਇਆਂ, ਉਹ ਲੋਕ ਕਿਸੇ ਵੀ ਦੁਸ਼ਟ ਦੀ ਤਾਕਤ ਦੇ ਨਾਲੋਂ, ਕਿਸੇ ਵੀ ਸ਼ੈਤਾਨ ਦੀ ਸ਼ਕਤੀ ਦੇ ਨਾਲੋਂ ਜ਼ਿਆਦਾ ਸ਼ਕਤੀਸ਼ਾਲੀ ਆ, ਜ਼ਿਆਦਾ ਤਾਕਤਵਰ ਆ। ਉਹਦਾ ਇੱਕ ਬਹੁਤ ਸੋਲਿਡ ਰੀਜ਼ਨ ਆ ਕਿਉਂ ਅਸੀਂ ਜ਼ਿਆਦਾ ਸ਼ਕਤੀਸ਼ਾਲੀ ਆ ਉਹਦੇ ਨਾਲੋਂ। ਪਹਿਲਾ ਰੀਜ਼ਨ ਕਿ ਸਾਡੇ ਕੋਲੇ ਯਿਸੂ ਨਾਮ ਹੈ। ਹਾਲੇਲੂਇਆ। ਉਹ ਨਾਮ ਜੋ ਸਾਰੇ ਨਾਮਾਂ ਚੋਂ ਉੱਚਾ ਨਾਮ ਆ ਔਰ ਸ਼ਕਤੀਸ਼ਾਲੀ ਨਾਮ ਆ। ਦੂਜੀ ਚੀਜ਼ ਕਿ ਵੈਰੀ ਦੇ ਕੋਲ ਜੋ ਕੁਝ ਵੀ ਆ, ਉਹ ਵੱਧ ਨਹੀਂ ਸਕਦਾ, ਉਹ ਘਟਦਾ ਜਾ ਰਿਹਾ ਹੈ। ਫਰਜ਼ ਰੱਖੋ ਕਿ ਇੱਕ ਵਿਅਕਤੀ ਆ, ਉਹ ਬਹੁਤ ਅਰਬਪਤੀ ਆ, ਖਰਬਪਤੀ ਆ, ਬਹੁਤ ਧਨ ਆ ਉਹਦੇ ਕੋਲੇ, ਪਰ ਜਿੰਨਾ ਉਹਦੇ ਕੋਲ ਹੈਗਾ ਆ ਓਨਾ ਹੀ ਆ, ਉਹਨੂੰ ਉਹ ਵਧਾ ਨਹੀਂ ਸਕਦਾ ਕਿਉਂਕਿ ਉਹਦੇ ਸਾਰੇ ਕੰਮ ਜਿੱਥੋਂ ਉਹਨੂੰ ਪੈਸਾ ਆਉਂਦਾ ਸੀ ਉਹ ਬੰਦ ਹੋ ਚੁੱਕੇ ਆ। ਪਰ ਇੱਕ ਵਿਅਕਤੀ ਆ, ਉਹਦੇ ਕੋਲੇ ਬਸ ਲੱਖ ਰੁਪਇਆ ਆ, ਪਰ ਉਹਦੀ ਆਮਦਨ ਦੇ ਰਾਹ ਖੁੱਲੇ ਹੋਏ ਆ। ਸੋ ਦੋਵਾਂ ਦੇ ਵਿੱਚੋਂ ਬੈਟਰ ਕੌਣ ਆ? ਜਿਹਦੀ ਆਮਦਨ ਦੇ ਰਾਹ ਖੁੱਲੇ ਹੋਏ ਆ, ਕਿਉਂਕਿ ਖਾਧਿਆਂ ਤਾਂ ਖੂਹ ਵੀ ਖਾਲੀ ਹੋ ਜਾਂਦੇ ਆ। ਤਾਂ ਜਿਹੜਾ ਸ਼ੈਤਾਨ ਆ, ਉਹਦੇ ਕੋਲੇ ਜਿੰਨੀ ਸ਼ਕਤੀ ਲੈ ਕੇ ਉਹ ਡਿੱਗਾ ਸੀ ਧਰਤੀ ਤੇ, ਹੁਣ ਉਸ ਸ਼ਕਤੀ ਨੂੰ ਜਿੰਨਾ ਉਹ ਇਸਤੇਮਾਲ ਕਰਦਾ ਜਾ ਰਿਹਾ, ਉਹਦੀ ਸ਼ਕਤੀ ਘਟਦੀ ਜਾ ਰਹੀ ਆ, ਉਹ ਕਮਜ਼ੋਰ ਹੁੰਦਾ ਜਾ ਰਿਹਾ ਆ, ਉਹ ਨਵੇਂ ਸਿਰਿਓਂ ਬਲ ਨਹੀਂ ਪਾ ਸਕਦਾ ਕਿਉਂਕਿ ਉਹ ਡਿਸਕਨੈਕਟ ਹੋ ਚੁੱਕਿਆ ਹੈਵਨ ਦੇ ਨਾਲੋਂ ਜਿੱਥੇ ਪਰਮੇਸ਼ਵਰ ਜੀ ਆ।
ਇੱਕ ਸੌ ਤਿੰਨ ਨੰਬਰ ਜ਼ਬੂਰ ਚ ਕੀ ਲਿਖਿਆ? ਉਹਦੇ ਜਿਹੜੇ ਦੂਤ ਆ, ਕਿਹਦੇ? ਪਰਮੇਸ਼ਵਰ ਦੇ। ਉਹਦੇ ਦੂਤ ਉਹਦੇ ਤੋਂ ਨਵਾਂ ਬਲ ਪਾਉਂਦੇ ਆ, ਉਹਦਾ ਸ਼ਬਦ ਸੁਣ ਕੇ ਆਖੇ ਲੱਗਦੇ ਆ ਤੇ ਸਾਮਰਥ ਦੇ ਨਾਲ ਭਰਦੇ ਜਾਂਦੇ ਆ। ਪਰ ਉਹ ਜਿਹੜੇ ਹੈਵਨ ਚੋਂ ਬਾਹਰ ਕੱਢ ਦਿੱਤੇ ਗਏ ਆ, ਸਵਰਗ ਚੋਂ ਬਾਹਰ ਕੱਢ ਦਿੱਤੇ ਗਏ, ਹੁਣ ਉਹ ਨਵਾਂ ਬਲ ਨਹੀਂ ਪਾਉਂਦੇ, ਹੁਣ ਉਹਨਾਂ ਨੂੰ ਨਵੀਂ ਸ਼ਕਤੀ ਨਹੀਂ ਮਿਲਦੀ। ਹੁਣ ਜੋ ਉਹਨਾਂ ਦੇ ਕੋਲ ਆ ਉਹ ਖਰਚ ਕਰ ਰਹੇ ਆ, ਤੇ ਜਦੋਂ ਅਸੀਂ ਖਰਚ ਕਰਦੇ ਆ ਉਹ ਘਟਦਾ ਆ, ਉਦੋਂ ਤੱਕ ਵੱਧਦਾ ਨਹੀਂ ਜਦੋਂ ਤੱਕ ਅਸੀਂ ਕਮਾਉਂਦੇ ਨਹੀਂ। ਉਹ ਕਮਾ ਨਹੀਂ ਸਕਦਾ। ਪਰ ਅਸੀਂ ਜਦੋਂ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਬੈਠਦੇ ਆ, ਸਾਡੇ ਉੱਤੇ ਮਸਾ ਵੱਧਦਾ ਜਾਂਦਾ ਆ। ਐਵਰੀ ਡੇ ਫਰੈਸ਼ ਅਨੋਇੰਟਿੰਗ ਆਉਂਦੀ ਆ ਸਾਡੇ ਉੱਤੇ, ਸਾਡਾ ਪਿਆਲਾ ਭਰਦਾ ਆ, ਉਛਲਦਾ ਆ। Hallelujah. So we are more powerful than any any demon power. ਅਸੀਂ ਕਿਸੇ ਵੀ ਸ਼ੈਤਾਨੀ ਸ਼ਕਤੀ ਦੇ ਨਾਲੋਂ ਜ਼ਿਆਦਾ ਸਾਮਰਥੀ ਹਾਂ, ਕਿਉਂਕਿ ਐਵਰੀ ਡੇ ਸਾਡੇ ਉੱਤੇ ਪਰਮੇਸ਼ਵਰ ਦਾ ਸਾਮਰਥ ਜਿਹੜਾ ਆ ਉਹ ਉਤਰਦਾ ਆ, ਉਹ ਵੱਧਦਾ ਆ। ਅਸੀਂ ਜਦੋਂ ਵੀ ਪਰਮੇਸ਼ਵਰ ਜੀ ਦੇ ਨਾਲ ਕਨੈਕਟ ਹੁੰਨੇ ਆ, ਅਸੀਂ ਉਦੋਂ ਹੀ ਮਸਾ ਨੂੰ ਲੈ ਸਕਦੇ, ਉਦੋਂ ਹੀ ਸਾਮਰਥ ਦੇ ਨਾਲ ਭਰ ਸਕਦੇ ਹਾਂ। ਹਾਲੇਲੂਇਆ। ਪਰ ਵੈਰੀ ਦੇ ਨਾਲ ਇਦਾਂ ਨਹੀਂ ਹੋ ਸਕਦਾ। ਇਸ ਲਈ ਅਗਰ ਤੁਸੀਂ ਕਿਸੇ ਵੀ ਸ਼ੈਤਾਨੀ ਸ਼ਕਤੀ ਦੇ ਉੱਤੇ ਫਤਿਹ ਪਾਉਣਾ ਚਾਹੁੰਦੇ ਹੋ, ਹਰੇਕ ਉਹ ਦੁਸ਼ਟ ਦੀ ਤਾਕਤ ਜਿਹੜੀ ਤੁਹਾਨੂੰ ਕਮਜ਼ੋਰ ਦਿਖਾਉਂਦੀ ਆ, ਜਿਹੜੀ ਤੁਹਾਨੂੰ ਪਰੇਸ਼ਾਨ ਕਰਦੀ ਆ, ਅਗਰ ਤੁਸੀਂ ਚਾਹੁੰਦੇ ਤੁਸੀਂ ਉਹਦੇ ਉੱਤੇ ਭਾਰੀ ਹੋ ਜਾਓ, ਤੁਸੀਂ ਉਹਨੂੰ ਹਰਾ ਦਿਓ, ਤਾਂ ਫਿਰ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਟਾਈਮ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਬੈਠਣਾ ਸ਼ੁਰੂ ਕਰੋ। ਜ਼ਿਆਦਾ ਤੋਂ ਜ਼ਿਆਦਾ ਮਸਾ ਪਰਮੇਸ਼ਵਰ ਤੋਂ ਲੈਣਾ ਸ਼ੁਰੂ ਕਰੋ, ਜ਼ਿਆਦੀ ਸਾਮਰਥ ਨੂੰ ਆਪਣੇ ਅੰਦਰ ਲਓ ਤੇ ਤੁਸੀਂ ਉਸ ਕਮਜ਼ੋਰ ਨੂੰ ਪਰਮੇਸ਼ਵਰ ਦੇ ਜ਼ੋਰ ਦੇ ਨਾਲ ਹਰਾ ਦਿਓਗੇ। ਹਾਲੇਲੂਇਆ। ਕਿਉਂਕਿ ਉਹ ਕਮਜ਼ੋਰ ਹੋ ਰਿਹਾ ਆ ਔਰ ਤੁਸੀਂ ਜ਼ੋਰਾਵਰ ਹੋ ਰਹੇ ਹੋ। ਕਿਹਦੇ ਜ਼ੋਰ ਦੇ ਨਾਲ? ਪਵਿੱਤਰ ਆਤਮਾ ਦੇ ਜ਼ੋਰ ਦੇ ਨਾਲ। ਔਰ ਵਚਨ ਚ ਕੀ ਲਿਖਿਆ? ਕਹਿੰਦਾ ਜਦੋਂ ਪਵਿੱਤਰ ਆਤਮਾ ਆਏਗਾ ਤੇ ਤੁਸੀਂ ਸ਼ਕਤੀ ਪਾਓਗੇ। ਹਾਲੇਲੂਇਆ। ਜਦੋਂ ਪਵਿੱਤਰ ਆਤਮਾ ਆਏਗਾ ਤੁਸੀਂ ਸ਼ਕਤੀ ਪਾਓਗੇ। ਔਰ ਪਰਮੇਸ਼ਵਰ ਨੇ ਪਵਿੱਤਰ ਆਤਮਾ ਨੂੰ ਯਿਸੂ ਨਾਮ ਉੱਤੇ ਭੇਜ ਦਿੱਤਾ। ਹਾਲੇਲੂਇਆ। ਕਿੰਨਿਆਂ ਨੇ ਪਵਿੱਤਰ ਆਤਮਾ ਦਾ ਵਰਦਾਨ ਪਾਇਆ ਆ? ਆਲਮੋਸਟ ਤੁਸੀਂ ਸਾਰਿਆਂ ਨੇ ਪਾਇਆ। ਸੋ ਪ੍ਰਭੂ ਜੀ ਦੀ ਵਡਿਆਈ ਹੋਵੇ। ਜੇਕਰ ਤੁਸੀਂ ਸਾਰਿਆਂ ਨੇ ਪਾਇਆ ਆ, ਫਿਰ ਤੁਹਾਡੇ ਕੋਲੇ ਸ਼ਕਤੀ ਆ ਚੁੱਕੀ ਆ। ਹਾਲੇਲੂਇਆ। ਕਿਉਂਕਿ ਜਿੱਥੇ ਪਰਮੇਸ਼ਵਰ ਦਾ ਆਤਮਾ ਆ, ਉੱਥੇ ਪਰਮੇਸ਼ਵਰ ਦਾ ਸਾਮਰਥ ਆ, ਉੱਥੇ ਪਰਮੇਸ਼ਵਰ ਦੀ ਸ਼ਕਤੀ ਆ। ਔਰ ਤੁਸੀਂ ਹੁਣ ਉਸ ਸ਼ਕਤੀ ਨੂੰ ਵਧਾ ਸਕਦੇ ਆ।
ਜਿੱਦਾਂ ਜਿੱਦਾਂ ਤੁਸੀਂ ਪ੍ਰਭੂ ਦੀ ਹਜ਼ੂਰੀ ਵਿੱਚ ਆਪਣਾ ਸਮਾਂ ਵਧਾਈ ਜਾਣਾ ਆ, ਜਿੱਦਾਂ ਜਿੱਦਾਂ ਤੁਸੀਂ ਪ੍ਰਭੂ ਜੀ ਦੇ ਨਾਲ ਆਪਣੀ ਵਫਾਦਾਰੀ ਵਧਾਈ ਜਾਣੀ ਆ, ਜਿੱਦਾਂ ਜਿੱਦਾਂ ਤੁਸੀਂ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਆਗਿਆਕਾਰੀ ਦੇ ਨਾਲ ਚੱਲਣਾ ਸ਼ੁਰੂ ਕਰ ਦੇਣਾ, ਕੀ ਹੋਣਾ? ਤੁਹਾਡੀ ਸ਼ਕਤੀ ਵੱਧਦੀ ਜਾਣੀ ਆ। ਜਦੋਂ ਤੁਹਾਡੀ ਸ਼ਕਤੀ ਵੱਧਦੀ ਗਈ, ਵੈਰੀ ਨੇ ਨਿਰਬਲ ਹੁੰਦਾ ਜਾਣਾ ਆ। ਹਾਲੇਲੂਇਆ। ਪ੍ਰਭੂ।